ਓ ਭਾਈ ਗਰਮੀ ਹੋ ਗਈ ਓ ਪਾਜੀ ਗਰਮੀ ਤਾਂ ਹੁਣ ਹੋਣੀ ਆ ਸ਼ਕੰਜਵੀ ਪਲਾਈਏ ਬਰਾਵਾ ਇਸੇ ਵਾਸਤੇ ਹੋ ਗਿਆ ਲਓ ਪਾਜੀ ਸ਼ਕੰਜਵੀ ਪੀਓ ਠੰਡੀ ਠਾਰ ਟਾਡੀ ਗਰਮੀ ਤੋਂ ਤੂੰ ਹੋਵੇ ਗਰਮੀ ਮੈਂ ਤਾਂ ਮੰਨਿਆ ਉਹ ਏਡੀ ਗਰਮੀ ਤੋਂ ਫੇਖ ਰਹਾ ਹਾਂ ਨਾਰਕੰਗ ਖਾਮ ਕਰ ਲੈ ਉਹ ਪਾਜੀ ਚਾਰ ਗਲਾਸ ਵੇਚਾਂਗੇ ਉਹ ਤਾਂ ਹੀ ਘਰ ਚੱਲੂਗਾ ਗਿਆਣਿਆਂ ਨੂੰ ਰੋਟੀ ਕਿੱਥੋਂ ਖਲਾਉਣੀ ਆ ਗੱਲ ਤਾਂ ਸਹੀ ਆ ਗੱਲ ਤਾਂ ਸਹੀ ਆ ਆ ਵਧੀਆ ਜੀ ਕਰੀ ਲਓ ਪਾਜੀ ਲਓ ਐ ਠੰਡੀ ਠਾਰ ਤੁਹਾਡੇ ਕਲੇਜੇ ਠੰਡ ਬਾ ਦੇਣੀਆਂ ਨੇ ਬਸ ਭਰਾ ਬਸ ਇੱਕ ਵਾਰੀ ਗਲਾਸ ਪੀਓ ਸਹੀ ਪੂਰੇ ਸ਼ਹਿਰ ਚ ਮੇਰੇ ਵਰਗੀ ਸ਼ਕੰਜਵੀ ਦੇ ਕੋ ਬੁਲਾਉਂਦਾ ਵਾ ਜੀ ਵਾਹ ਹਾਂਜੀ ਉਹ ਤੁਸੀਂ ਹੋ ਨਾ ਉਹ ਸਿੰਦਾ ਸ਼ਕੰਜਵੀ ਵਾਲਾ ਹਾਂਜੀ ਹਾਂਜੀ ਹਾਂ ਮੈਂ ਬਹੁਤ ਨਾਸ ਹੋ ਜਾਂਦਾ ਉੱਥਾ ਉਹ ਪਾਜੀ ਸਾਡੇ ਮਸਾਲੇ ਬਹੁੜੇ ਮਸ਼ਹੂਰ ਆ ਆ ਲੋ ਠੰਡਾ ਹਾਂਜੀ ਜੀ ਨਾਲ ਰਹਿ ਭਰਾ ਆਨੰਦ ਆ ਗਿਆ ਪਾਜੀ ਸਾਡਾ ਕੰਮ ਹੀ ਇਹ ਆ ਲੋਕਾਂ ਦੇ ਕਾਜੇ ਠੰਡਾ ਪਾਣੀ ਕਿੰਨੇ ਪੈਸੇ 20 ਰੁਪਏ ਪਾਜੀ ਆ 20 ਬੱਲੇਬਾਸ ਚੰਗਾ ਹੀ ਉਹ ਆ ਘੁੱਟ ਰਹਿ ਗਈ ਪੀ ਲੋ ਪੀ ਲੋ ਬਾਜੀ ਇੱਕ ਗੱਲ ਪੁੱਛਾਂ ਬਾਜੀ ਹਾਂਜੀ ਤੁਸੀਂ ਇੰਨੀ ਗਰਮੀ ਚ ਕਿੱਥੇ ਤੁਰੇ ਆ ਮੈਂ ਜਲਾਂ ਵੋਟ ਪਾਉ ਉਹ ਬਾਜੀ ਅੱਜ ਪਹਿਲੀ ਜੂਨ ਆ ਇੰਨਾ ਗਰਮ ਦੇ ਨਾ ਕਿੱਥੇ ਤੁਰੇ ਆ ਘਰ ਆਰਾਮ ਕਰੋ ਬੈਠ ਕੇ ਤੁਸੀਂ ਕਿਹਾ ਸੀ ਨਾ ਚਾਰ ਗਲਾਸ ਪੀਚੂਗਾ ਤਾਂ ਘਰ ਚੱਲੂਗਾ ਹਾਂਜੀ ਮੈਂ ਵੀ ਵੋਟ ਪਾਣ ਜਾਊਗਾ ਸਰਕਾਰ ਬਣੂਗੀ ਤਾਂ ਦੇਸ਼ ਚੱਲੂਗਾ ਕੰਟੈਕਟ ਓਏ 1 ਮਿੰਟ ਬਾਜੀ ਹਾਂਜੀ ਗੱਲ ਤੁਸੀਂ ਜਮਾਂ ਹੀ ਠੀਕ ਕੀਤੀ ਆ ਕਿ ਇੱਕ ਇੱਕ ਵੋਟ ਨਾਲ ਹੀ ਦੇਸ਼ ਚੱਲੂਗਾ ਬਿਲਕੁਲ ਓ ਬਾਜੀ ਮੈਨੂੰ ਵੀ ਲੈ ਚਲੋ ਚਲੋ ਮੈਂ ਵੀ ਵੋਟ ਪਾਉਂਗਾ ਅੱਪਾਂ ਅੱਜ ਦੋਵੇਂ ਇੱਕ ਨੂੰ ਵੋਟ ਪਾਵਾਗੇ ਆਓ ਚਲੀਏ